ਇੱਕ ਗਰੀਬ ਪਰਿਵਾਰ ਦੇ ਲਈ ਆਪਣੇ ਪੁੱਤ ਨੂੰ ਇਸ ਮੁਕਾਮ ਤੱਕ ਪਹੁੰਚਾਉਣਾ ਕਿੰਨਾ ਕੁ ਵੱਡਾ ਚੈਲੰਜ ਹੁੰਦਾ, ਕਿੰਨਾ ਕੁ ਔਖਾ ਹੁੰਦਾ?
ਮੈਂ ਆਪਣੀਆਂ ਖੁਸ਼ੀਆਂ ਖਤਮ ਕਰਕੇ ਮੈਂ ਆਪਣੇ ਬੇਟੇ ਨੂੰ ਦੇਣ ਦੀ ਕੋਸ਼ਿਸ਼ ਕਰੀ ਹੈ ਪੂਰੀ।
ਮੈਂ ਇੱਕ senior secondary residential school for meritorious student Mohali ਦਾ ਵਿਦਿਆਰਥੀ ਹਾਂ ਅਤੇ ਉੱਥੇ ਸਭ ਤੋਂ ਜ਼ਿਆਦਾ ਜੋ ਮੇਰਾ ਕ੍ਰੈਡਿਟ ਜਾਂਦਾ ਹੈ, ਉਹ ਮੇਰੇ ਟੀਚਰਾਂ ਨੂੰ ਜਾਂਦਾ ਹੈ, ਕਿਉਂਕਿ ਉਹ ਸਾਨੂੰ ਚੌਵੀ ਘੰਟੇ ਹੀ ਪੜ੍ਹਾਉਂਦੇ ਸੀਗੇ।
ਤੇ ਪਰਿਵਾਰ ਆ ਜਿਹੜਾ ਬੜਾ ਹੀ ਸਾਦਾ ਪਰਿਵਾਰ ਆ, ਜਿਹੜੇ ਉਹਨਾਂ ਦੇ ਪਿਤਾ ਨੇ ਗ੍ਰੰਥੀ ਸਿੰਘ ਨੇ, ਨਾਲ ਨਾਲ ਪਲੰਬਰ ਦਾ ਵੀ ਕੰਮ ਕਰਦੇ ਨੇ। ਜਿਹੜੀ ਮਾਂ ਏ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਕੰਮ ਕਰਦੀ ਹੈ। ਬੜਾ ਹੀ ਗਰੀਬ ਪਰਿਵਾਰ ਹੈ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਕਲਗੀਧਰ ਦਸ਼ਮੇਸ਼ ਜੀ ਦਾ ਧੰਨਵਾਦ, ਜਿਨ੍ਹਾਂ ਨੇ ਕਿ ਇਸ ਮੁਕਾਮ 'ਤੇ ਮੇਰੇ ਪੁੱਤਰ ਨੂੰ ਪਹੁੰਚਾਇਆ।
ਤਸਵੀਰਾਂ ਜਿਹੜੀਆਂ ਸਮੇਂ ਉਸ ਘਰ ਦੀਆਂ ਦਿਖਾ ਰਿਹਾ। ਗ੍ਰੰਥੀ ਸਿੰਘ ਦਾ ਪੁੱਤ ਆ, ਗ੍ਰੰਥੀ ਸਿੰਘ ਨੇ ਖੁਦ, ਨਾਲੇ ਪਲੰਬਰ ਦਾ ਵੀ ਕੰਮ ਕਰਦੇ ਨੇ ਤੇ ਇਸ ਤੋਂ ਇਲਾਵਾ ਮਾਂ ਜਿਹੜੀ ਇੱਕ ਯੂਨੀਵਰਸਿਟੀ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਕੰਮ ਕਰਦੀ ਹੈ ਪ੍ਰਾਈਵੇਟ।
ਸਵੇਰੇ ਮੈਂ ਤਿੰਨ ਜਾਂ ਚਾਰ ਵਜੇ ਮੈਂ ਹੋਸਟਲ ਵਿੱਚ ਇਕੱਲਾ ਹੀ ਉੱਠ ਜਾਂਦਾ ਸੀਗਾ ਅਤੇ ਉੱਥੇ ਇਕੱਲਾ ਪੜ੍ਹਦਾ ਸੀਗਾ ਸਵੇਰੇ ਸਾਜਰੇ।
ਅਤੇ ਵੀ ਮੈਂ ਪੁੱਤ ਦੁੱਖ ਕੱਟ ਲੂੰਗਾ, ਮੈਂ ਭੁੱਖ ਕੱਟ ਲੂੰਗਾ, ਮੈਂ ਘੱਟ ਪਾ ਲੂੰਗਾ, ਪਰ ਮੇਰਾ ਪੁੱਤ ਚੰਗੇ ਕਿਤੇ ਅਹੁਦੇ 'ਤੇ ਜਾਵੇ।
ਅਤੇ ਮੰਮੀ ਡੈਡੀ ਦਾ ਮੈਨੂੰ ਪੂਰਾ ਸਪੋਰਟ ਰਿਹਾ ਹੈ। ਜੇ ਕਿਸੇ ਵੀ ਚੀਜ਼ ਦੀ ਮੈਨੂੰ ਲੋੜ ਹੁੰਦੀ ਸੀਗੀ, ਉਹ ਹਮੇਸ਼ਾ ਮੇਰੇ 'ਤੇ ਟਾਈਮ ਸਿਰ ਪਹੁੰਚਦੀ ਸੀਗੀ ਅਤੇ ਮੈਨੂੰ ਕੋਈ ਵੀ ਸ਼ਿਕਾਇਤ ਨਹੀਂ ਰਹੀ ਹੈਗੀ ਇਸ ਕਰ
ਮੈਂ ਕਿਹਾ ਮੈਂ ਮੈਰਿਟ ਲਿਸਟ 'ਚ ਆਉਣਾ, ਕਹਿੰਦਾ ਮੰਮੀ ਆਊਂਗਾ।
ਜੀ, ਮੇਰੇ ਘਰਦਿਆਂ ਵੱਲੋਂ ਮੈਨੂੰ ਛੋਟੀ ਉਮਰ 'ਚ ਮਿਊਜ਼ਿਕ ਦੀ ਲਾਈਨ 'ਚ ਪਾ ਤਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜੇ ਕਿਤੇ ਪੜ੍ਹਾਈ ਦੇ ਰਾਹ ਵਿੱਚ ਸਾਨੂੰ ਰੁਕਾਵਟ ਆਉਂਦੀ ਤਾਂ ਅਸੀਂ ਦੋ ਲਾਈਨਾਂ ਰੱਖਣੀਆਂ ਚਾਹੀਦੀਆਂ ਸਾਨੂੰ ਸਾਡੀ ਜ਼ਿੰਦਗੀ 'ਚ। ਜੇ ਉੱਧਰ ਰੁਕਾਵਟ ਆਈ ਤਾਂ ਦੂਜੀ ਸਾਈਡ ਨੂੰ ਹੋਣਾ ਚਾਹੀਦਾ ਸਾਨੂੰ।
ਮੈਂ ਜੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪਲੰਬਰ ਦਾ ਕੰਮ ਕਰਦਾ ਅਤੇ ਉੱਥੇ ਵੀ ਚਲੋ ਗੁਜ਼ਾਰਾ ਘੱਟ, ਉਹਦੇ ਕੋਲ ਘੱਟ ਹੁੰਦਾ ਤਨਖਾਹ ਗੱਲ, ਅਤੇ ਮੈਂ ਨਾਲ ਨਾਲ ਆਪਣਾ ਪਾਠੀ ਸਿੰਘ ਵੀ ਹਾਂ, ਪਾਠ ਵੀ ਕਰਦਾ ਪਿੰਡ ਦੇ ਵਿੱਚ।
Punjab ਸਕੂਲ ਸਿੱਖਿਆ ਬੋਰਡ ਨੇ ਬਾਰ੍ਹਵੀਂ ਕਲਾਸ ਦੇ ਨਤੀਜੇ ਐਲਾਨੇ ਨੇ, ਤਾਂ ਇਸ ਦੇ ਵਿੱਚ ਸਾਡੇ ਨਾਲ ਅੰਤਰਜੋਤ ਨੇ ਜਿਨ੍ਹਾਂ ਨੇ ਸਤਾਨਵੇਂ ਪੁਆਇੰਟ ਚਾਰ ਜਿਹੜੇ ਨੰਬਰ ਹਾਸਲ ਕੀਤੇ ਨੇ। ਖਾਸ ਇਸ ਦੇ ਗੱਲ ਵਿੱਚ ਇਹ ਵੀ ਆ ਤੇ ਪਰਿਵਾਰ ਆ ਜਿਹੜਾ ਬੜਾ ਹੀ ਸਾਦਾ ਪਰਿਵਾਰ ਆ, ਜਿਹੜੇ ਉਹਨਾਂ ਦੇ ਪਿਤਾ ਨੇ ਗ੍ਰੰਥੀ ਸਿੰਘ ਨੇ, ਨਾਲ ਨਾਲ ਪਲੰਬਰ ਦਾ ਵੀ ਕੰਮ ਕਰਦੇ ਨੇ। ਜਿਹੜੀ ਮਾਂ ਏ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਕੰਮ ਕਰਦੀ ਹੈ। ਬੜਾ ਹੀ ਗਰੀਬ ਪਰਿਵਾਰ ਹੈ। ਤਾਂ ਅੱਜ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਆ, ਖੁਸ਼ੀ ਦਾ ਮਾਹੌਲ ਆ, ਕਿਉਂਕਿ ਪੁੱਤ ਨੇ ਚੰਗੇ ਨੰਬਰ ਹਾਸਲ ਕੀਤੇ ਨੇ। ਅੰਤਰਜੋਤ ਸਾਡੇ ਨਾਲ ਨੇ। ਅੰਤਰਜੋਤ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਨੂੰ।
Sir, thank you sir. ਅਤੇ ਮੈਂ ਇਸ ਦਾ ਮੇਨ ਮੋਟਿਵ ਤਾਂ ਜੋ ਹੈ, ਮੈਂ ਇੱਕ senior secondary residential school for meritorious student Mohali ਦਾ ਵਿਦਿਆਰਥੀ ਹਾਂ ਅਤੇ ਉੱਥੇ ਸਭ ਤੋਂ ਜ਼ਿਆਦਾ ਜੋ ਮੇਰਾ ਕ੍ਰੈਡਿਟ ਜਾਂਦਾ ਹੈ, ਉਹ ਮੇਰੇ ਟੀਚਰਾਂ ਨੂੰ ਜਾਂਦਾ ਹੈ, ਕਿਉਂਕਿ ਉਹ ਸਾਨੂੰ ਚੌਵੀ ਘੰਟੇ ਹੀ ਪੜ੍ਹਾਉਂਦੇ ਸੀਗੇ। ਭਾਵੇਂ Punjab ਸਰਕਾਰ ਵੱਲੋਂ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ, ਪਰ ਫਿਰ ਵੀ ਉਹ ਆਪਣੇ ਤਨ ਮਨ ਨਾਲ ਸਾਨੂੰ ਪੜ੍ਹਾਉਂਦੇ ਸੀਗੇ। ਜਿੰਨਾ ਉਹਨਾਂ ਦਾ ਜ਼ੋਰ ਲੱਗਦਾ ਸੀਗਾ, ਉਨਾ ਲਾਉਂਦੇ ਸੀਗੇ।
ਅਤੇ ਫਿਰ ਅਸੀਂ ਹੋਸਟਲ ਵਿੱਚ ਜਾ ਕੇ ਵੀ ਪੂਰੀ ਮਿਹਨਤ ਕਰਦੇ ਸੀ ਅਤੇ ਮੰਮੀ ਡੈਡੀ ਦਾ ਮੈਨੂੰ ਪੂਰਾ ਸਪੋਰਟ ਰਿਹਾ ਹੈ। ਜੇ ਕਿਸੇ ਵੀ ਚੀਜ਼ ਦੀ ਮੈਨੂੰ ਲੋੜ ਹੁੰਦੀ ਸੀਗੀ, ਉਹ ਹਮੇਸ਼ਾ ਮੇਰੇ 'ਤੇ ਟਾਈਮ ਸਿਰ ਪਹੁੰਚਦੀ ਸੀਗੀ ਅਤੇ ਮੈਨੂੰ ਕੋਈ ਵੀ ਸ਼ਿਕਾਇਤ ਨਹੀਂ ਰਹੀ ਹੈਗੀ। ਇਸ ਕਰਕੇ ਮੇਰੇ ਮੇਰੀ ਭੈਣਾਂ ਵੀ, ਦੋਨੇ ਭੈਣਾਂ ਦਾ ਮੈਨੂੰ ਬਹੁਤ ਸਹਾਰਾ ਰਿਹਾ ਹੈ। ਜੇ ਖਰਚਾ ਉਹਨਾਂ ਕੰਨੀ ਜਾਂਦਾ ਸੀਗਾ ਤਾਂ ਉਹ ਵੀ ਮੈਨੂੰ ਪੂਰਾ ਖਰਚਾ ਦਿੰਦੀਆਂ ਸੀਗੀਆਂ। ਤਾਂ ਕਰਕੇ ਇਹਨਾਂ ਦੀ ਵੀ ਮਿਹਨਤ ਹੈ, ਬਾਕੀ ਥੋ ਮੇਰੀ ਮਿਹਨਤ ਹੈ, ਬਾਕੀ ਟੀਚਰਾਂ ਦੀ ਮਿਹਨਤ ਕਰਕੇ ਮੈਂ ਇਸ ਮੁਕਾਮ 'ਤੇ ਪਹੁੰਚ ਸਕਿਆ ਹਾਂ ਜੀ।
ਕਿੰਨੇ ਕਿੰਨੇ ਘੰਟੇ ਫਿਰ ਪੜ੍ਹਾਈ ਕਰਦੇ ਰਹੇ? ਕਿਉਂਕਿ ਇਸ ਮੁਕਾਮ ਤੱਕ ਪਹੁੰਚਣਾ, ਇੰਨੇ ਪਰਸੈਂਟ ਨੰਬਰ ਲੈਣਾ ਕੋਈ ਖਾਲਾ ਜੀ ਦਾ ਵਾੜਾ ਤਾਂ ਹੁੰਦਾ ਨਹੀਂ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ।
ਸਰ, ਸਾਡਾ ਸਕੂਲ ਪਹਿਲਾਂ ਤਾਂ ਅੱਠ ਤੋਂ ਦੋ ਵਜੇ ਤੱਕ ਲੱਗਦਾ ਸੀਗਾ। ਉਹ ਤੋਂ ਬਾਅਦ 'ਚ ਮੈਂ ਆ ਕੇ ਦੋ ਘੰਟੇ ਰੈਸਟ ਕਰਨੀ ਸੀ, ਫਿਰ ਚਾਰ ਤੋਂ ਪੰਜ ਵਜੇ ਤੱਕ ਮੈਂ ਪੜ੍ਹਾਈ ਕਰਦਾ ਸੀ। ਪੰਜ ਤੋਂ ਛੇ ਸਾਡੀ ਪੀ ਟੀ ਹੁੰਦੀ ਸੀਗੀ ਅਤੇ ਛੇ ਤੋਂ ਲੈ ਕੇ ਫਿਰ ਸੱਤ ਵਜੇ ਤੱਕ ਪੜ੍ਹਾਈ, ਸੱਤ ਤੋਂ ਅੱਠ ਸਾਡਾ ਲੰਚ ਹੁੰਦਾ, ਡਿਨਰ ਹੁੰਦਾ ਸੀਗਾ ਅਤੇ ਅੱਠ ਤੋਂ ਲੈ ਕੇ ਜਿੰਨੀ ਦੇਰ ਤੱਕ ਜਿੰਨਾ ਸਿਲੇਬਸ ਕਵਰ ਹੋ ਸਕਦਾ ਮੈਂ ਕਰਦਾ ਸੀਗਾ ਜੀ। ਅਤੇ ਮੇਰਾ ਮੇਨ ਮਕਸਦ, ਮੈਂ ਰਾਤ ਨੂੰ ਜ਼ਿਆਦਾ ਨਹੀਂ ਸੀ ਪੜ੍ਹਦਾ। ਰਾਤ ਨੂੰ ਜੇ ਜ਼ਿਆਦਾ ਪੜ੍ਹਨਾ ਹੋਵੇ ਫਿਰ ਮੈਂ ਇੱਕ ਦੋ ਵਜੇ ਤੱਕ ਵੀ ਪੜ੍ਹਦਾ ਸੀਗਾ, ਪਰ ਮੈਂ ਮੋਸਟਲੀ ਦਸ ਸਾਢੇ ਦਸ ਹੋ ਜਾਂਦਾ ਸੀਗਾ, ਪਰ ਮੈਂ ਸਵੇਰੇ ਉੱਠ ਕੇ ਪੜ੍ਹਦਾ ਸੀਗਾ ਮੋਸਟਲੀ। ਸਵੇਰੇ ਮੈਂ ਤਿੰਨ ਜਾਂ ਚਾਰ ਵਜੇ ਮੈਂ ਹੋਸਟਲ ਵਿੱਚ ਇਕੱਲਾ ਹੀ ਉੱਠ ਜਾਂਦਾ ਸੀਗਾ ਅਤੇ ਉੱਥੇ ਇਕੱਲਾ ਪੜ੍ਹਦਾ ਸੀਗਾ ਸਵੇਰੇ ਸਾਜਰੇ, ਅਤੇ ਇੰਨੀ ਦੇਰ ਮੈਂ ਪੜ੍ਹਾਈ ਨੂੰ ਦਿੰਦਾ ਸੀਗਾ। ਬਾਕੀ ਸਕੂਲ ਵਿੱਚ ਤਾਂ ਜਿੰਨੇ ਡਾਊਟ ਸੋਲਵਿੰਗ ਹੁੰਦੀ ਸੀਗੀ ਮੈਂ ਪੂਰੀ ਕਰਦਾ ਸੀਗਾ ਅਤੇ ਟੀਚਰਾਂ ਨੂੰ ਪੂਰਾ ਪੁੱਛਦਾ ਸੀਗਾ।
ਕੀ ਬਣਨਾ ਚਾਹੁੰਦੇ ਹੋ? ਮਨ ਦੇ ਵਿੱਚ ਕੀ ਸੁਪਨਾ, ਕਿਹੜਾ ਸੁਪਨਾ ਮਾਪਿਆਂ ਦਾ ਪੂਰਾ ਕਰਨਾ ਚਾਹੁੰਦੇ ਹੋ ਅੱਗੇ ਜਾ ਕੇ?
ਸਰ, ਮੈਂ ਬਾਰ੍ਹਵੀਂ ਤੋਂ ਬਾਅਦ ਬੀ ਐਸ ਐਮ ਐਸ ਦੀ ਡਿਊਲ ਡਿਗਰੀ, ਅੱਗੇ ਪੀ ਐਚ ਡੀ ਕਰਕੇ ਇੱਕ ਸਾਇੰਟਿਸਟ ਬਣਨਾ ਚਾਹੁੰਦਾ ਅਤੇ ਆਪਣੇ ਦੇਸ਼ ਨੂੰ ਹੋਰ ਤਰੱਕੀਆਂ 'ਤੇ ਲੈ ਕੇ ਜਾਣਾ ਚਾਹੁੰਦਾ।
ਤੇ ਇੱਕ ਚੀਜ਼ ਹੋਰ ਵੀ ਅੱਜ ਮੋਬਾਇਲ ਤੋਂ ਫਿਰ ਕਿੰਨਾ ਕੁ ਦੂਰ ਰਹੇ, ਸੋਸ਼ਲ ਮੀਡੀਆ ਤੋਂ ਕਿੰਨਾ ਦੂਰ ਰਹੇ? ਕਿਉਂਕਿ ਉਹ ਦੌਰ ਚੱਲ ਰਿਹਾ, ਨੌਜਵਾਨਾਂ ਦੇ ਵਿੱਚ ਕਰੇਜ ਬਹੁਤ ਆ ਰੀਲਾਂ ਬਣਾਉਣ ਦਾ, ਉਹ ਉਹ ਉਸ ਤੋਂ ਦੂਰ ਰਹੇ ਕਿ ਨਹੀਂ?
ਸਰ, ਐਕਚੁਅਲੀ ਹੈ ਹੀ ਰੈਜ਼ੀਡੈਂਸ਼ੀਅਲ ਸਕੂਲ ਸੀਗਾ ਅਤੇ ਉੱਥੇ ਫੋਨ ਅਲਾਊਡ ਹੀ ਨਹੀਂ ਸੀਗਾ।
ਫੋਨ ਤੋਂ ਬਹੁਤ ਦੂਰ ਰਹੇ ਯਾਰ, ਉਹ ਉਹਦਾ ਹੀ ਨਤੀਜਾ ਫਿਰ ਇਹ ਰਿਜ਼ਲਟ।
ਹਾਂਜੀ। ਹਾਂਜੀ, ਉਹਨਾਂ ਦੇ ਵੀ ਨਤੀਜਾ ਏ ਅਤੇ ਬਾਕੀ ਦਸਵੀਂ 'ਚ ਮੇਰੇ ਤਰਾਨਵੇਂ ਪਰਸੈਂਟ ਆਏ ਸੀਗੇ ਅਤੇ ਮੇਰੇ ਟੀਚਰਸ ਨੇ ਮੈਨੂੰ ਉੱਥੇ ਭੇਜਿਆ ਅਤੇ ਉੱਥੇ ਜਾ ਕੇ ਮੇਰਾ ਹੋਰ ਮਿਹਨਤ ਕਰਨੇ ਦਾ ਦਿਲ ਕਰਿਆ ਅਤੇ ਹੋਰ ਮਿਹਨਤੀ ਬਣ ਕੇ ਫਿਰ ਮੈਂ ਇਹ ਨਤੀਜੇ ਤੱਕ ਪਹੁੰਚ ਸਕਿਆ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਨੇ, ਤੁਹਾਡਾ ਬੇਟਾ ਚੰਗੇ ਨੰਬਰ ਲੈ ਕੇ Punjab ਦੇ ਵਿੱਚੋਂ ਤੇਰ੍ਹਵੇਂ ਸਥਾਨ ਦੇ ਵਿੱਚ ਹੈ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਸਭ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਕਲਗੀਧਰ ਦਸ਼ਮੇਸ਼ ਜੀ ਦਾ ਧੰਨਵਾਦ, ਜਿਨ੍ਹਾਂ ਨੇ ਕਿ ਇਸ ਮੁਕਾਮ 'ਤੇ ਮੇਰੇ ਪੁੱਤਰ ਨੂੰ ਪਹੁੰਚਾਇਆ। ਸੋ ਸਾਡੇ ਮੀਡੀਆ ਸਾਰਿਆਂ ਦਾ ਧੰਨਵਾਦ, ਜਿਹੜੇ ਕਿ ਜੇ ਅੱਜ ਮੇਰਾ ਪੁੱਤ ਇੱਥੇ ਪਹੁੰਚਿਆ ਤਾਂ ਤੁਸੀਂ ਮੇਰੇ ਦਰ 'ਤੇ ਆਏ, ਚਰਨ ਪਾਏ, ਤੁਹਾਡਾ ਵੀ ਧੰਨਵਾਦ। ਬਾਕੀ ਜੀ ਟੀਚਰਾਂ ਦਾ ਧੰਨਵਾਦ ਆ, ਮੇਰੇ ਪਿੰਡ ਵਾਲੀਆਂ ਟੀਚਰਾਂ ਦਾ ਧੰਨਵਾਦ ਆ, ਸਾਡੇ ਮੈਡਮਾਂ ਦਾ ਅਤੇ ਬਾਕੀ ਉੱਥੇ ਮੋਹਾਲੀ ਵਾਲੇ ਮੈਡਮਾਂ ਦਾ ਅਤੇ ਉਹਨਾਂ ਦੇ ਪ੍ਰਿੰਸੀਪਲ ਦਾ, ਜਿਨ੍ਹਾਂ ਨੇ ਕਿ ਮੇਰੇ ਪੁੱਤਰ ਨੂੰ ਇੱਥੇ ਮੁਕਾਮ 'ਤੇ ਪਹੁੰਚਾਇਆ। ਅਤੇ ਅਸੀਂ ਤਾਂ ਮਾਤਾ ਪਿਤਾ ਦਾ ਕਿਆ ਪੈਦਾ ਕਰਕੇ ਸਕੂਲ ਵੱਲ ਨੂੰ ਤੋਰਤਾ ਅਤੇ ਅੱਗੇ ਜੋ ਕੁਛ ਬਣਾਉਣਾ ਉਹ ਟੀਚਰਾਂ ਨੇ ਬਣਾਉਣਾ।
ਹੂੰ
ਸੋ ਸਾਰਿਆਂ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ, ਪ੍ਰਿੰਸੀਪਲ ਦਾ।
ਤੁਸੀਂ ਫਿਰ ਨਾਲ ਕੀ ਕੀ ਕੰਮ ਕਰਦੇ ਹੋ ਤੁਸੀਂ ਨਾਲ?
ਮੈਂ ਜੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪਲੰਬਰ ਦਾ ਕੰਮ ਕਰਦਾ ਅਤੇ ਉੱਥੇ ਵੀ ਚਲੋ ਗੁਜ਼ਾਰਾ ਘੱਟ, ਉਹਦੇ ਕੋਲ ਘੱਟ ਹੁੰਦਾ ਤਨਖਾਹ ਗੱਲ, ਅਤੇ ਮੈਂ ਨਾਲ ਨਾਲ ਆਪਣਾ ਪਾਠੀ ਸਿੰਘ ਵੀ ਹਾਂ, ਪਾਠ ਵੀ ਕਰਦਾ ਪਿੰਡ ਦੇ ਵਿੱਚ, ਅਤੇ ਤਾਂ ਇਸ ਤਰ੍ਹਾਂ ਮੈਂ ਗੁਜ਼ਾਰਾ ਚਲਾਉਂਦਾ ਆਪਣਾ।
ਇੱਕ ਗਰੀਬ ਪਰਿਵਾਰ ਦੇ ਲਈ ਆਪਣੇ ਪੁੱਤ ਨੂੰ ਇਸ ਮੁਕਾਮ ਤੱਕ ਪਹੁੰਚਾਉਣਾ ਕਿੰਨਾ ਕੁ ਵੱਡਾ ਚੈਲੰਜ ਹੁੰਦਾ, ਕਿੰਨਾ ਕੁ ਔਖਾ ਹੁੰਦਾ?
ਬਹੁਤ ਔਖਾ ਹੈ ਜੀ, ਅਤੇ ਮੈਂ ਆਪਣੀਆਂ ਖੁਸ਼ੀਆਂ ਖਤਮ ਕਰਕੇ ਮੈਂ ਆਪਣੇ ਬੇਟੇ ਨੂੰ ਦੇਣ ਦੀ ਕੋਸ਼ਿਸ਼ ਕਰੀ ਹੈ ਪੂਰੀ, ਅਤੇ ਗਾਹਾਂ ਵੀ ਕਰਦਾ ਰਹੂੰਗਾ, ਅਤੇ ਵੀ ਮੈਂ ਪੁੱਤ ਦੁੱਖ ਕੱਟ ਲੂੰਗਾ, ਮੈਂ ਭੁੱਖ ਕੱਟ ਲੂੰਗਾ, ਮੈਂ ਘੱਟ ਪਾ ਲੂੰਗਾ, ਪਰ ਮੇਰਾ ਪੁੱਤ ਚੰਗੇ ਕਿਤੇ ਅਹੁਦੇ 'ਤੇ ਜਾਵੇ, ਅਤੇ ਜੋ ਉਹਨੇ ਕਿਹਾ ਵੀ ਮੈਂ ਦੇਸ਼ ਦੀ ਸੇਵਾ ਕਰੂੰਗਾ, ਅਤੇ ਮੈਨੂੰ ਬਹੁਤ ਮਾਣ ਹੈ ਇਸ ਚੀਜ਼ 'ਤੇ।
ਮਾਤਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਹੈ ਨਾ, ਤੁਹਾਡਾ ਬੇਟਾ ਵਧੀਆ ਨੰਬਰ ਲੈ ਕੇ ਤੇਰ੍ਹਵੇਂ ਸਥਾਨ ਤੇ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਸ਼ੁਕਰਗੁਜ਼ਾਰ ਹੈ ਜੀ ਪਰਮਾਤਮਾ ਦਾ, ਬੱਚੇ ਨੇ ਤਰੱਕੀ ਕੀਤੀ ਹੈ, ਮਿਹਨਤ ਇਹਦੀ ਹੈ, ਅਸੀਂ ਤਾਂ ਸਾਥ ਦੇ ਸਕਦੇ ਹਾਂ ਵੀ। ਬਹੁਤ ਬਹੁਤ ਖੁਸ਼ੀਆਂ ਜੀ, ਅਸੀਂ ਕਿਹਾ ਸਾਰਿਆਂ ਦੇ ਬੱਚੇ ਐਵੇਂ ਤਰੱਕੀਆਂ ਕਰਨ ਜੀ। ਬਹੁਤ ਬਹੁਤ ਖੁਸ਼ੀਆਂ ਸਰ ਜੀ।
ਮਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਜਦੋਂ ਬੱਚੇ ਤਰੱਕੀਆਂ ਤੱਕ ਜਾਂਦੇ ਨੇ, ਬੁਲੰਦੀਆਂ ਛੂੰਹਦੇ ਨੇ, ਤਾਂ ਮਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ। ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਂਦੇ ਰਹੇ ਫਿਰ, ਕਿਸ ਤਰੀਕੇ ਦੇ ਨਾਲ ਗਾਈਡ ਕਰਦੇ ਰਹੇ?
ਸਰ, ਮੈਂ ਇਹਨੂੰ ਇੱਕ ਵਾਰੀ ਸਮਝਾ ਦੇਵਾਂ, ਪੁੱਤ ਪੜ੍ਹਨਾ ਆਪਾਂ ਨੇ, ਪੜ੍ਹਨੇ ਕਰਕੇ ਹੀ ਬਸ ਅੱਗੇ ਤੁਹਾਨੂੰ ਉਹ ਮਿਲੂਗਾ ਅਹੁਦਾ। ਬਾਕੀ ਇਹਦੀ ਮ ਉਹੀ ਕਹਿਣਾ ਜੀ, ਇਹਨੇ ਮੰਨ ਲਿਆ। ਕਦੇ ਬੱਚਾ ਮੇਰਾ ਬਾਹਰ ਨਹੀਂ ਗਿਆ, ਕਦੇ ਘੁੰਮਿਆ ਫਿਰਿਆ ਨਹੀਂ ਬਾਹਰ ਕਿਸੇ ਸਕੂਲ 'ਤੇ ਆ ਕੇ ਇਹਨੇ ਘਰੇ ਹੀ ਰਹਿਣਾ, ਆਪਣੇ ਮਿਊਜਿਕ, ਆਪਣੇ ਹਾਰਮੋਨੀਅਮ, ਆਪਣੇ ਉਹ ਸਾਜ਼ ਵਜਾਉਣਾ। ਬਾਕੀ ਜਿਵੇਂ ਕਿਹਾ ਜੀ ਉੱਕਣੇ ਮੰਨਿਆ ਇਹਨੇ। ਮੈਂ ਕਿਹਾ ਮਾ ਮੈਰਿਟ ਲਿਸਟ 'ਚ ਆਉਣਾ, ਕਹਿੰਦਾ ਮੰਮੀ ਆਊਂਗਾ। ਬਹੁਤ ਮੇਰਾ ਕਹਿਣਾ ਮੰਨਿਆ, ਮੈਂ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੀ ਵੀ ਸਭ ਦੇ ਬੱਚੇ ਐਵੇਂ ਹੀ ਰਹਿਣ। ਠੀਕ ਹੈ।
ਅੰਤਰਜੋਤ, ਫਿਰ ਹੋਰ ਨਾਲ ਨਾਲ ਕੀ ਹੌਬੀ ਨੇ, ਕਿਹੜੇ ਕਿਹੜੇ ਸ਼ੌਂਕ ਰੱਖਦੇ ਹੋ ਨਾਲ ਫਿਰ ਹੋਰ?
ਸਰ, ਮੇਰਾ ਐਕਚੁਅਲੀ ਮਿਊਜ਼ਿਕ ਦਾ ਸ਼ੌਂਕ ਹੈ ਜੀ। ਮੇਰੇ ਘਰਦਿਆਂ ਵੱਲੋਂ ਮੈਨੂੰ ਛੋਟੀ ਉਮਰ 'ਚ ਮਿਊਜ਼ਿਕ ਦੀ ਲਾਈਨ 'ਚ ਪਾਤਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜੇ ਕਿਤੇ ਪੜ੍ਹਾਈ ਦੇ ਰਾਹ ਵਿੱਚ ਸਾਨੂੰ ਰੁਕਾਵਟ ਆਉਂਦੀ ਤਾਂ ਅਸੀਂ ਦੋ ਲਾਈਨਾਂ ਰੱਖਣੀਆਂ ਚਾਹੀਦੀਆਂ ਸਾਨੂੰ ਸਾਡੀ ਜ਼ਿੰਦਗੀ 'ਚ। ਜੇ ਉੱਧਰ ਰੁਕਾਵਟ ਆਈ ਤਾਂ ਦੂਜੀ ਸਾਈਡ ਨੂੰ ਹੋਣਾ ਚਾਹੀਦਾ ਸਾਨੂੰ। ਤਾਂ ਕਰਕੇ ਜੀ ਫਿਰ ਮੈਂ ਸੱਤ ਅੱਠ ਸਾਲ ਹਾਰਮੋਨੀਅਮ 'ਤੇ ਲਾਏ ਪਹਿਲਾਂ। ਹਾਰਮੋਨੀਅਮ ਦਾ ਮੈਂ ਪੂਰਾ ਮਾਸਟਰ ਬਣ ਚੁੱਕਿਆ ਅਤੇ ਹੁਣ ਮੈਂ ਮੈਂਡੋਲਿਨ ਸਿੱਖਦਾ ਹਾਂ ਜੀ। ਅਤੇ ਬਾਕੀ ਹਜੇ ਮੈਂ ਤਬਲਾ ਸਿੱਖਿਆ ਹੈ ਨਹੀਂ ਜੀ, ਪਰ ਮੈਂ ਸੁਣ ਸੁਣ ਕੇ ਵਧੀਆ ਵਜਾ ਸਕਦਾ ਹਾਂ ਤਬਲਾ ਵੀ।
ਹੋਰ ਕਿਤਾਬਾਂ ਪੜ੍ਹਨ ਦਾ ਵੀ ਸ਼ੌਂਕ ਰੱਖਦੇ ਹੋ, ਕਵਿਤਾਵਾਂ ਦਾ ਜਾਂ ਹੋਰ?
ਕਵਿਤਾਵਾਂ ਦਾ, ਹਾਂਜੀ, ਮੈਂ ਕਵਿਤਾਵਾਂ ਦਾ ਸ਼ੌਂਕ ਰੱਖਦਾ। ਜਦ ਵੀ ਕੋਈ ਸਕੂਲ 'ਚ ਫੰਕਸ਼ਨ ਹੁੰਦਾ ਤਾਂ ਜੀ ਅਤੇ ਮੈਂ ਉੱਥੇ ਵੀ ਕਵਿਤਾ ਗਾਉਂਦਾ ਸੀਗਾ। ਬਾਕੀ ਮੈਂ ਸਟੇਟ ਲੈਵਲ ਤੱਕ ਵੀ ਗਿਆ ਹੋਇਆ, ਡਿਸਟ੍ਰਿਕਟ ਲੈਵਲ ਦਾ ਵਿਨਰ ਰਿਹਾ ਮੈਂ ਤਿੰਨ ਸਾਲ ਲਗਾਤਾਰ, ਬਸ।
ਇਸ ਮੌਕੇ ਤੇ ਕੋਈ ਕਵਿਤਾ, ਕੋਈ ਬੋਲ ਕੁਝ ਕਹਿਣਾ ਚਾਹੁੰਦੇ ਹੋ, ਬੋਲਣਾ ਚਾਹੁੰਦੇ ਹੋ, ਗੁਣਗਾਉਣਾ ਚਾਹੁੰਦੇ ਹੋ?
ਇਸ ਮੈਂ ਜਿਹੜੇ ਨਵੇਂ ਸਟੂਡੈਂਟ ਆ ਜੀ, ਬਸ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਮਿਹਨਤ ਕਰਦੇ ਰਹੋ, ਕਰਦੇ ਰਹੋ, ਜੋ ਦੇਣੇ ਵਾਲਾ ਹੈ ਉਹ ਸਿਰਫ ਪਰਮਾਤਮਾ ਹੀ ਹੈ। ਅਤੇ ਬਾਕੀ ਮੈਂ ਪੇਰੈਂਟਸ ਨੂੰ ਵੀ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਵੀ ਅਸੀਂ ਦੇਖਦੇ ਹਾਂ ਜਿਹੜੇ Punjab ਦੇ ਨਿਆਣੇ ਆ, ਉਹ Punjab ਸਕੂਲ ਸਿੱਖਿਆ ਬੋਰਡ ਸਰਕਾਰੀ ਸਕੂਲਾਂ ਨੂੰ ਛੱਡ ਕੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ। ਉਹ ਕਹਿੰਦੇ ਆ ਵੀ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਜਾ ਕੇ ਜ਼ਿਆਦਾ ਇੰਗਲਿਸ਼ ਆਊਗੀ।
ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਜ਼ਰੂਰ ਲਾਓ, ਕਿਉਂਕਿ ਪ੍ਰਾਈਵੇਟ ਸਕੂਲ ਦੇ ਮੁਕਾਬਲੇ ਜੇ ਤੁਸੀਂ ਸਰਕਾਰੀ ਸਕੂਲ ਦੇ ਟੀਚਰਾਂ ਦਾ ਮੁਕਾਬਲਾ ਕਰਾਉਂਗੇ, ਤੁਹਾਨੂੰ ਪਤਾ ਹੈ ਉਹ ਕਿੰਨਾ ਟਫ ਐਗਜ਼ਾਮ ਦੇ ਕੇ ਆਏ ਹੁੰਦੇ ਆ ਅਤੇ ਉੱਚ ਡਿਗਰੀ ਪ੍ਰਾਪਤ ਹੁੰਦੀ ਆ ਉਹਨਾਂ ਨੂੰ। ਤਾਂ ਉਹਨਾਂ ਨੂੰ ਵੀ ਮੇਰਾ ਇੱਕ ਮੈਸੇਜ ਹੈ ਕਿ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਜ਼ਰੂਰ ਲਾਓ ਅਤੇ ਆਪਣੇ ਬੱਚਿਆਂ ਨੂੰ ਮੈਰੀਟੋਰੀਅਸ ਸਕੂਲਾਂ ਵਿੱਚ ਜ਼ਰੂਰ ਭੇਜੋ, ਕਿਉਂਕਿ ਸਫਲਤਾ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਰੀਟੋਰੀਅਸ ਸਕੂਲਾਂ ਵਿੱਚ ਵੀ ਜਾਣਾ ਬਹੁਤ ਜ਼ਿਆਦਾ ਵਧੀਆ, ਨੋਰਮਲ ਸਕੂਲਾਂ ਨਾਲੋਂ ਤੁਹਾਨੂੰ ਜ਼ਿਆਦਾ ਉੱਚ ਵਿੱਦਿਆ ਦੀ ਪ੍ਰਾਪਤੀ ਹੋਊਗੀ ਜੀ ਉੱਥੇ।
ਜਿਸ ਤਰੀਕੇ ਨਾਲ ਤੁਹਾਡੇ ਨੰਬਰ ਆਏ ਨੇ, ਕੋਈ ਅਵਾਰਡ ਵੀ ਫਿਰ ਹੁਣ ਸਿੱਖਿਆ ਵਿਭਾਗ ਦੇਵੇਗਾ, ਕੋਈ ਅ, ਵੱਖਰੇ ਤੌਰ ਤੇ ਸਕਾਲਰਸ਼ਿਪ?
ਹਾਂਜੀ, ਮੈਂ ਜੋ ਪੇਪਰ ਪਾਸ ਕਰਨਾ ਸੀਗਾ ਜੀ, ਉਹ 'ਤੇ ਅੱਗੇ ਹੁਣ ਮੈਂ ਮੈਰਿਟ ਲਿਸਟ 'ਚ ਆਇਆ ਤਾਂ ਮੈਨੂੰ ਅੱਗੇ ਐਨਸਪਾਇਰ ਸਕੋਲਰਸ਼ਿਪ ਵੀ ਮਿਲੂੰਗੀ ਜੀ, ਜਿਹਨਾਂ ਨਾਲ ਮੇਰੀ ਸਿੱਖਿਆ ਦਾ ਜਿਹੜੇ ਫੀਸ ਸੀਗੀ ਉਹ ਤਾਂ ਮੇਰੀ ਹੁਣ ਖਤਮ ਹੀ ਹੋਊਗੀ ਅਤੇ ਉਹਦੇ ਬਾਅਦ ਹੋਸਟਲ ਫੀਸ ਹੈ ਅਤੇ ਉਹਦੇ ਲਈ ਮੈਨੂੰ ਇੰਸਪਾਇਰ ਸਕੋਲਰਸ਼ਿਪ ਮਿਲੂੰਗੀ ਜੀ, ਅਤੇ ਬਾਕੀ ਕਾਲਜ ਵਿੱਚ ਮੈਰਿਟ ਸਕੋਲਰਸ਼ਿਪ ਵੀ।
ਇੱਕ ਚੀਜ਼ ਹੋਰ ਵੀ ਹੈ, ਜਿਸ ਤਰੀਕੇ ਦੇ ਨਾਲ ਬੱਚੇ ਅੱਜ ਕੱਲ੍ਹ ਪੜ੍ਹਦੇ ਨੇ, ਮਾਪਿਆਂ ਦੇ ਮਨ ਵਿੱਚ ਵੀ ਹੈ ਕਿ ਬੱਚੇ ਨੂੰ ਟਿਊਸ਼ਨ ਲਾ ਦਿੱਤਾ ਜਾਵੇ। ਤੁਸੀਂ ਟਿਊਸ਼ਨ ਰੱਖਿਆ ਸੀਗਾ, ਟਿਊਸ਼ਨ ਤੋਂ ਬਿਨਾਂ ਨੰਬਰ ਹਾਸਲ ਕੀਤੇ ਨੇ?
ਮੈਂ ਟਿਊਸ਼ਨ ਨਹੀਂ ਜੀ ਰੱਖਿਆ, ਮੈਂ ਟਿਊਸ਼ਨ 'ਤੇ ਬਿਨਾਂ ਹੀ ਨੰਬਰ ਹਾਸਿਲ ਕਰੇ ਆ ਜੀ। ਐਕਚੁਅਲੀ ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਵੀ ਜੇ ਅਸੀਂ ਕਹਿ ਰਹੇ ਹਾਂ ਨਾ ਵੀ ਇਹ ਹੋ ਨਹੀਂ ਰਿਹਾ, ਐਕਚੁਅਲੀ ਉਹ ਹੋ ਨਹੀਂ ਰਿਹਾ, ਅਸੀਂ ਕਰ ਨਹੀਂ ਰਹੇ। ਅਤੇ ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ। ਜੇ ਸਾਡੇ ਨੰਬਰ ਘੱਟ ਆਏ ਆ ਤਾਂ ਐਕਚੁਅਲੀ ਮੋਸਟਲੀ ਬੱਚੇ ਕਹਿੰਦੇ ਆ ਵੀ ਚੈੱਕਰ 'ਤੇ ਡਿਪੈਂਡ ਹੋਏ, ਚੈੱਕਰ 'ਤੇ ਨਹੀਂ, ਤੁਹਾਡੇ 'ਤੇ ਡਿਪੈਂਡ ਹੁੰਦਾ ਵੀ ਤੁਸੀਂ ਕਿਵੇਂ ਕਰਕੇ ਆਏ ਪੇਪਰ, ਅਤੇ ਤੁਹਾਡੇ 'ਤੇ ਹੀ ਡਿਪੈਂਡ ਹੋਊਗਾ ਵੀ ਤੁਸੀਂ ਕਿੰਨਾ ਕਰਿਆ ਹੈ। ਤਾਂ ਕਰਕੇ ਹਮੇਸ਼ਾ ਐਂ ਨਹੀਂ ਕਹਿਣਾ ਚਾਹੀਦਾ ਹੋ ਨਹੀਂ ਰਿਹਾ, ਹੋ ਨਹੀਂ ਰਿਹਾ, ਮਤਲਬ ਤੁਸੀਂ ਕਰ ਨਹੀਂ ਰਹੇ।
ਬਿਲਕੁਲ। ਸਾਡੇ ਨਾਲ ਹੋਰ ਕੁਝ ਲੋਕ ਹੋਰ ਵੀ ਨੇ ਪਿੰਡ ਦੇ, ਕਿਸ ਤਰੀਕੇ ਨਾਲ ਦੇਖਦੇ ਹੋ? ਅ, ਕਿਸ ਤਰੀਕੇ ਨਾਲ ਦੇਖਦੇ ਹੋ ਸਰਪੰਚ ਸਾਹਿਬ, ਅ, ਪਿੰਡ ਦਾ ਮਾਣ ਵਧਾਇਆ, ਇਲਾਕੇ ਦਾ ਮਾਣ ਵਧਾਇਆ, ਇੱਕ ਸਾਦਾ ਜਿਹਾ ਪਰਿਵਾਰ ਆ, ਗਰੀਬ ਪਰਿਵਾਰ ਆ, ਉਹਨਾਂ ਲਈ ਚੈਲੰਜ ਵੀ ਬਹੁਤ ਵੱਡੇ ਆਉਂਦੇ ਨੇ ਜਦੋਂ ਬੱਚੇ ਨੂੰ ਪੜ੍ਹਾਈ ਦੇ ਵਿੱਚ ਅੱਗੇ ਤੋਰਨਾ ਹੁੰਦਾ।
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਰੋਜ਼ਾਨਾ ਟੀ ਵੀ ਦਾ, ਕਿਉਂਕਿ ਤੁਸੀਂ ਆ ਕੇ ਸਾਡੇ ਪਿੰਡ ਵਿੱਚ ਇਹ ਗੱਲ ਨੂੰ ਮੁੰਡੇ ਨੂੰ ਚੱਕਿਆ, ਕਿਉਂਕਿ ਨਹੀਂ ਸਾਡੇ ਤਾਂ ਬੱਚੇ ਬਹੁਤ ਜ਼ਿਆਦਾ ਦਬ ਜਾਂਦੇ, ਕੋਈ ਸਾਨੂੰ ਕੋਈ ਪੁੱਛਣ ਵਾਲਾ ਕੋਈ ਹੈ ਨਹੀਂ ਜੀ, ਕਿਉਂਕਿ ਹਮੇਸ਼ਾ ਹੀ ਅਸੀਂ ਦੇਖਿਆ ਐਸੀ ਭਾਈਚਾਰੇ ਨੂੰ ਕੋਈ ਲੋਕ ਜ਼ਿਆਦਾ ਅਪੀਲ ਨਹੀਂ ਦਿੰਦੇ, ਜ਼ਿਆਦਾ ਉਹਨੂੰ ਤਾਂ ਦਬਾ ਕੇ ਰੱਖਦੇ। ਬਾਕੀ ਇਸ ਬੱਚੇ ਦੀ ਇਹ ਗੱਲ ਕ- ਕਹਿਣਾ ਚਾਹੁੰਦਾ ਮੈਂ ਵੀ ਜਿਸ ਇਹ ਪਰਿਵਾਰ ਦੇ ਪਲਿਆ, ਬਹੁਤ ਗਰੀਬ ਪਰਿਵਾਰ ਹੈ, ਪਰ ਸ਼ੁਰੂ ਤੋਂ ਹੀ ਇਹ ਬ- ਪਰਿਵਾਰ ਸਿੱਖੀ ਨਾਲ ਬਹੁਤ ਜੁੜਿਆ ਵਾ। ਸਿੱਖੀ ਨਾਲ ਜੁੜਦੇ ਨੇ, ਇਸ ਇਸੇ ਪਰ ਪਰ ਪਰਿਵਾਰ ਨੇ ਆਪਣਾ ਸਾਰਾ ਹੀ ਜੀਵਨ ਸਿੱਖੀ ਦਾ ਲਾਇਆ ਔਰ ਬੱਚਿਆਂ ਨੂੰ ਬਹੁਤ ਵਧੀਆ ਅਹਿਮੀਅਤ ਦਿੱਤੀ ਹੈ। ਆਹ ਦੇਖੋ ਜੀ, ਆਹ ਦੇਖੋ ਬੱਚਾ ਇਹ ਸਰਕਾਰੀ ਸਕੂਲ 'ਚ ਪੜ੍ਹਿਆ, ਕਿੰਨੇ ਕਿੰਨੇ ਵਧੀਆ ਨੰਬਰ ਲੈ ਕੇ ਆਇਆ। ਸਾਨੂੰ ਹੁਣ ਅਗਾਂਹ ਨੂੰ ਇਹ ਸੋਚ ਚਾਹੀਦੀ, ਕਿਉਂਕਿ ਅਸੀਂ ਨਾ ਮਤਲਬ ਵੀ ਇੱਕ ਉਹਨਾਂ ਚੀਜ਼ਾਂ 'ਚ ਫਸ ਗਏ, ਮਾਡਰਨ ਜ਼ਮਾਨੇ 'ਚ ਫਸ ਗਏ ਅਸੀਂ, ਉਹ 'ਤੇ ਅਸੀਂ ਬਾਹਰ ਨਹੀਂ ਨਿ- ਨਿਕਲ ਪਾ ਰਹੇ ਅਸੀਂ, ਕਿਉਂਕਿ ਇਹ ਬੱਚੇ ਦੀ ਇਹੀ ਕਹਿਣਾ ਵੀ ਜਿਹੜੇ ਸਰਕਾਰੀ ਟੀਚਰ ਉਹਨਾਂ ਦਾ ਮੁਕਾਬਲਾ ਬੜਾ ਟਫ ਹੁੰਦਾ, ਉਹ ਬਹੁਤ ਵਧੀਆ ਮਿਹਨਤ ਨਾਲ ਪਾਸ। ਅਸੀਂ ਪੜ੍ਹਨੇ ਨਹੀਂ ਚਾਹੁੰਦੇ ਹੈਗੇ। ਸਾਡੇ ਅੱਜ ਜਿਹੜੇ ਬੱਚੇ ਬਿਹਾਰੀ ਬੱਚੇ, ਉਹ ਸਾਡੇ ਬੱਚਿਆਂ ਨਾਲੋਂ ਜ਼ਿਆਦਾ ਨੰਬਰ ਲੈ ਕੇ ਆ ਰਹੇ ਆ। ਸਾਡੇ ਮੈਨੂੰ ਬਹੁਤ ਵਧੀਆ ਜ਼ਿਆਦਾ ਖੁਸ਼ੀ ਹੋਈ ਵੀ ਸਾਡਾ ਬੱਚਾ ਪੰਜਾਬੀ ਬੱਚਾ ਸਾਡਾ ਆਪ ਸਾਡਾ ਗਰੀਬ ਘਰ ਦਾ ਇਸ ਮੁਕਾਬਲੇ ਆ, ਕਿਉਂਕਿ ਜਦੋਂ ਵੀ ਕੋਈ ਮੇਰੀ ਮੇ- ਮੇਰੀ ਸ਼ੋਪ 'ਤੇ ਆਉਂਦਾ ਮੈਨੂੰ ਬੜਾ ਦੁੱਖ ਹੁੰਦਾ। ਕੋਈ ਅੱਛੀ ਜਦੋਂ ਦੇਖਦੇ ਸਾਡੇ ਬੱਚੇ ਕੋਈ ਇੱਕ ਨੰਬਰ 'ਪਰ ਪਾਸ ਹੋਇਆ ਬੰਦਾ, ਕੋਈ ਦੋ ਨੰਬਰ, ਜਾਂ ਸਾਡੀ ਬਿਹਾਰੀਆਂ ਦੇ ਰਿਜ਼ਲਟ ਕੱਢਦੇ ਆ, ਉਹਨਾਂ ਦੇ ਨਾਈਨਟੀ ਨਾਈਨਟੀ ਪਰਸੈਂਟ ਹੁੰਦੇ ਆ।
ਅਸੀਂ ਕਹਿੰਦੇ ਵੀ ਸਾਡਾ Punjab ਚ ਜਾ ਕਿੱਧਰ ਨੂੰ ਰਿਹਾ ਸੀ। ਸਮਝ ਇਹ ਸਾਨੂੰ ਸਿਰਫ ਸਮਝਾਉਣਾ, ਪੇਰੈਂਟਸ ਨੂੰ ਥੋੜ੍ਹਾ ਜਿਹਾ ਗਾਈਡ ਕਰਨ ਦੀ ਲੋੜ ਹੈ, ਕਿਉਂਕਿ ਸਾਨੂੰ ਹੋਰ ਸਕੂਲਾਂ ਵਿੱਚ ਧੱਕੇ ਖਾਣੇ ਦੀ ਕੋਈ ਲੋੜ ਨਹੀਂ। ਅਗਰ ਜੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਰਸਤੇ ਪਾਉਣਾ ਚਾਹੁੰਦੇ ਹਾਂ ਤਾਂ ਉਰੇ ਬਹੁਤ ਕੁਛ ਪੜ੍ਹਾਈ ਹੈ, ਠੀਕ ਹੈ। ਮੇਰੇ ਬੱਚੇ ਦੇਖੋ ਜੀ, ਮੇ ਮੇਰੇ ਬੱਚੇ ਵੀ ਸਰਕਾਰੀ ਸਕੂਲ ਵਿੱਚ ਪੜ੍ਹੇ ਆ, ਨਾਈਨਟੀ ਨਾਈਨ ਪਰਸੈਂਟ ਨੰਬਰ ਲੈ ਕੇ ਆਏ ਉਹ, ਪਰ ਸਾਡਾ ਕਦੇ ਉਹਨਾਂ ਨੇ ਕਿਤੇ ਕਿਸੇ ਵੀ ਸਰਕਾਰ ਨੇ ਸਾਡਾ ਸਤਿਕਾਰ ਨਹੀਂ ਕਰਿਆ, ਨਾ ਸਰਪੰਚ ਨੇ, ਕਿਸੇ ਨੇ, ਕਿਉਂਕਿ ਸਾਨੂੰ ਆਉਣੇ ਨਹੀਂ ਦਿੰਦੇ ਸਾਨੂੰ ਮੂਹਰੇ। ਇਹ ਚੀਜ਼ ਸਾਡੀ ਬਹੁਤ ਹੈ। ਇਹ ਬੱਚਾ ਬਹੁਤ ਜ਼ਿਆਦਾ ਮਿਹਨਤ ਕਰਦਾ, ਕਦੇ ਬਾਹਰ ਨਹੀਂ, ਕਦੇ ਕਿਤੇ ਹੋਰ ਕਿਤੇ ਜਾਣਾ। ਜੇ ਆ ਤਾਂ ਇਹਨਾਂ ਨਾਲ ਗੁਰਦੁਆਰੇ ਜਾਉਂਗੇ, ਨਹੀਂ ਇਹਨਾਂ ਨੇ ਆਪਣੀ ਸੈਰ ਕਰਨ ਜਾਂਦੇ। ਸਾਨੂੰ ਕਈ ਬੱਚੇ ਬੱਚੇ ਮਿਲਦੇ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਸਾਨੂੰ, ਇਹੀ ਬਹੁਤ ਬੜੀ ਗੱਲ ਹੈ। ਜ਼ਿਆਦਾ ਤਾਂ ਯੋਗਦਾਨ ਇਹਦਾ ਦਰਸ਼ਨ ਸਿੰਘ ਦਾ ਜੀ, ਜਿਹਨੇ ਇਸ ਬੱਚੇ ਨੂੰ ਇਸ ਲਾਇਕ ਪਾਇਆ।
ਬਿਲਕੁਲ
ਮੈਂ ਮੈਂ ਤਾਂ ਇਹੀ ਕਹਿੰਦਾ, ਸਰਕਾਰ ਮੂਹਰੇ ਅਪੀਲ ਕਰਦਾ ਵੀ ਸਾਡੇ ਬੱਚਿਆਂ ਨੂੰ ਅੱਗੇ ਆ ਕੇ ਇਹਨਾਂ ਨੂੰ ਸਤਿਕਾਰ ਦਿਓ, ਵੀ ਥੋੜ੍ਹਾ ਜਿਹਾ ਇਹਨਾਂ ਦੀ ਕੋਂਫੀਡੈਂਸ ਵਧੇ, ਕਿਉਂਕਿ ਸਾਨੂੰ ਕਿਉਂਕਿ ਕਈ ਕਈ ਬੱਚੇ ਦੇ ਮੈਡਲ ਲੈ ਕੇ ਵੀ ਵਿਚਾਰੇ ਘਰੇ ਬੈਠੇ ਰਹਿੰਦੇ, ਕੋਈ ਆਉਂਦੇ ਨਹੀਂ, ਪੁੱਛਦੇ ਨਹੀਂ ਹੈਗਾ ਨਾ ਸਾਨੂੰ ਕੋਈ ਕੋਈ ਦੇਖੋ ਜੇ ਜੇ ਕੋਈ ਗਰੀਬ ਪਰਿਵਾਰ ਦਾ ਬੱਚਾ ਆਉਂਦਾ ਤਾਂ ਉਹਨੂੰ ਕੋਈ ਛੇਤੀ ਛੇਤੀ ਕੋਈ ਨੇੜੇ ਨਹੀਂ ਖੜ੍ਹਨ ਦਿੰਦਾ। ਜੇ ਅਸੀਂ ਕੋਈ ਸਰਕਾਰ ਦੇ ਅਸੀਂ ਅਪੀਲ ਕਰਦੇ ਹਾਂ ਵੀ ਇਸ ਬੱਚੇ ਨੂੰ ਵੀ ਕਿਸੇ ਨਾ ਕਿਸੇ ਕੋਈ ਸਕਾਲਰਸ਼ਿਪ ਦਿੱਤੀ ਜਾਵੇ, ਇਹਦਾ ਹੌਸਲਾ ਵਧਾਇਆ ਜਾਵੇ, ਕਿਉਂਕਿ ਅਸੀਂ ਮੈਂ ਪਿੰਡ ਵਾਸਤੇ ਵੀ ਇਹ ਵੀ ਗੱਲ ਕਹਿੰਦਾ, ਅਸੀਂ ਵੀ ਇਹਦਾ ਸਨਮਾਨਿਤ ਕਰੂੰਗੇ ਪੰਚਾਇਤ ਵੱਲੋਂ। ਮੈਨੂੰ ਬੜੀ ਖੁਸ਼ੀ ਦੀ ਗੱਲ ਹੈ। ਮੈਂ ਹਰੇਕ ਬੱਚੇ ਨੂੰ ਇਹ ਗੱਲ ਕਹਿੰਦਾ ਵੀ ਜਦੋਂ ਵੀ ਕੋਈ ਬੱਚਾ ਕੋਈ ਪੜ੍ਹ ਕੇ ਆਉਂਦਾ, ਸ ਖਾਸ ਕਰਕੇ ਸੌੜਾਂ ਦਾ, ਗਰੀਬ ਪਰਿਵਾਰ ਦਾ, ਅਸੀਂ ਕਿਹਾ ਵੀ ਮੈਂ ਆਪਣੇ ਵੱਲੋਂ ਪੰਚਾਇਤ ਵੱਲੋਂ ਉਹਦਾ ਸਤਿਕਾਰ ਕਰੂੰਗਾ, ਕਿਉਂਕਿ ਜੇ ਅਸੀਂ ਇਹਨਾਂ ਦਾ ਸਤਿਕਾਰ ਕਰੂੰਗੇ, ਚਾਰ ਚਾਰ ਬੱਚੇ ਸਾਡੇ ਹੋਰ ਨਿਕਲਣਗੇ, ਠੀਕ ਹੈ। ਨਸ਼ਿਆਂ 'ਤੇ ਬਚ ਕੇ ਰਹਿਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਦੀ ਮਾਰ ਬਹੁਤ ਪੈ ਰਹੀ ਹੈ Punjab ਪਰ, ਠੀਕ ਹੈ। ਇਹ ਸਾਨੂੰ ਬਹੁਤ ਜ਼ਿਆਦਾ ਉਹਦੇ ਸੋਝ ਨਾਲ ਰਹਿਣਾ ਚਾਹੀਦਾ, ਠੀਕ ਹੈ, ਕਿਉਂਕਿ ਸ ਹਾਲਾਤ ਤੁਸੀਂ ਦੇਖਦੇ, ਤੁਸੀਂ ਰੋਜ਼ ਇੰਟਰਵਿਊ ਕਰਦੇ ਰਹਿੰਦੇ, ਹਾਲਾਤ ਬਹੁਤ ਮਾੜੇ ਆ। ਸਰਕਾਰਾਂ ਨੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਰਨਾ ਹੀ ਕੁਛ ਨਹੀਂ ਹੈਗਾ। ਸਿਰਫ ਸਾਨੂੰ ਸਾਡੇ ਪੇਰੈਂਟਸ ਹੀ ਸਾਨੂੰ ਸਾਨੂੰ ਬਚਾ ਸਕਦੇ ਆ। ਗਾਈਡਲਾਈਨ ਸਾਡੀ ਅੱਛੀ ਹੋਣੀ ਅੱਛੀ ਹੋਣੀ ਚਾਹੀਦੀ ਹੈ।
ਬਿਲਕੁਲ। ਤਾਂ ਅੰਤ ਫਿਰ ਹੁਣ ਕਿਸ ਤਰੀਕੇ ਦੀ ਤਿਆਰੀ ਕਰਨ ਜਾ ਰਹੇ ਹੋ ਅੱਗੇ? ਹੁਣ ਇਹ ਚਲੋ ਪਲੱਸ ਟੂ ਦਾ ਤਾਂ ਐਗਜ਼ਾਮ ਤੁਸੀਂ ਕਲੀਅਰ ਕਰ ਲਿਆ, ਤੁਸੀਂ ਟੌਪ ਜਿਹੜਾ ਕੀਤਾ, ਤਾਂ ਅੱਗੇ ਕੀ ਕਰਨ ਜਾ ਰਹੇ ਹੋ ਫਿਰ ਹੁਣ?
ਸਰ, ਅੱਗੇ ਮੈਂ ਇੱਕ ਤਾਂ ਮੈਂ Punjab ਯੂਨੀਵਰਸਿਟੀ ਦਾ ਪੇਪਰ ਦਿੱਤਾ ਹੋਇਆ ਹੈ ਜੀ, ਅਤੇ ਉਹ ਤੋਂ ਅੱਗੇ ਇੱਕ Indian Institute of Science Education and Research, ਮੈਂ ਉਸ ਪੇਪਰ ਦੀ ਤਿਆਰੀ ਕਰ ਰਿਹਾ ਅਤੇ ਪੱਚੀ ਮਈ ਨੂੰ ਮੇਰਾ ਐਗਜ਼ਾਮ ਹੈ ਅਤੇ ਪਰਮਾਤਮਾ ਦੀ ਮਿਹਰ ਹੋਈ ਤਾਂ ਮੇਰਾ ਐਗਜ਼ਾਮ ਜੇ ਪਾਸ ਹੋ ਗਿਆ, ਫਿਰ ਮੈਂ ਅੱਗੇ ਬੀ ਐਸ ਐਮ ਐਸ ਦੀ ਡਿਊਲ ਡਿਗਰੀ ਆਈਜ਼ਰ ਤੋਂ ਕਰੂੰਗਾ ਜੀ।
ਬਿਲਕੁਲ। ਕੁਛ ਕਹਿਣਾ ਚਾਹੁੰਦੇ ਹੋ, ਬੋਲਣਾ ਚਾਹੁੰਦੇ ਹੋ ਕੁਛ ਬੇਟੇ ਲਈ?
ਹਾਂਜੀ, ਸਾਨੂੰ ਅੱਜ ਬਹੁਤ ਖੁਸ਼ੀ ਹੋਈ, ਸਾਡਾ ਭਤੀਜਾ ਲੱਗਦਾ ਇਹ, ਅਤੇ ਸਾਨੂੰ ਬਹੁਤ ਮਾਣ ਹੈ ਇਸ ਬੱਚੇ 'ਤੇ। ਹਾਂਜੀ।
ਬਿਲਕੁਲ।
ਸਾਨੂੰ ਅਸੀਂ।
ਤਾਂ ਕੁਛ ਕਹਿਣਾ ਚਾਹੁੰਦੇ ਹੋ ਬੱਚੇ ਦੇ ਲਈ?
ਮੈਂ ਪਹਿਲਾਂ ਤਾਂ rozana spokesman tv ਦਾ ਬਹੁਤ ਬਹੁਤ ਤਹਿ ਦੀ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਇਸ ਗਰੀਬ ਪਰਿਵਾਰ ਦੇ ਬੱਚੇ ਦੀ ਇਸ ਸਫਲਤਾ 'ਤੇ ਇੱਥੇ ਸਾਡੇ ਘਰ ਚਰਨ ਪਾਏ ਹੈ। ਬਹੁਤ ਧੰਨਵਾਦ ਹੈ। ਸਾਡੇ ਲੋਕਾਂ ਨੂੰ ਕੋਈ ਇੰਨਾ ਐਪਰੀਸ਼ੀਏਟ ਨਹੀਂ ਕਰਦਾ। ਮੈਂ ਸਰਕਾਰ ਵੱਲੋਂ ਸਰਕਾਰ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਇਹਦੀ ਜੋ ਵੀ ਮਦਦ ਕ ਹੋਵੇ ਉਨੀ ਕਰਨੀ ਚਾਹੀਦੀ ਹੈ, ਕਿਉਂਕਿ ਸਾਡਾ ਤਾਂ ਇੱਕੋ ਇੱਕ ਬੱਚਾ ਕੋਈ ਸੌਆਂ ਵਿੱਚ ਤੇ ਇੱਕ ਅੱਧਾ ਨਿਕਲਦਾ ਏ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ। ਮੈਂ ਸਰਕਾਰ ਅੱਗੇ ਬੇਨਤੀ ਕਰੂੰਗਾ ਵੀ ਇਹ ਗਰੀਬ ਪਰਿਵਾਰ ਉੱਪਰ ਉੱਠ ਸਕੇ।
ਬਿਲਕੁਲ। ਤਾਂ ਅਸੀਂ ਅ, ਅ, ਖਰੜ ਦਾ ਪਿੰਡ ਆ ਸੁਹਾੜਾ, ਤਾਂ ਉਸ ਪਿੰਡ ਦੇ ਵਿੱਚ ਮੌਜੂਦ ਸੀ। ਤਾਂ ਅੰਤਰਜੋਤ ਨੇ ਜਿਹੜੇ ਚੰਗੇ ਨੰਬਰ ਹਾਸਲ ਕੀਤੇ ਨੇ, Punjab ਦੇ ਵਿੱਚੋਂ ਤੇਰ੍ਹਵਾਂ ਸਥਾਨ ਜਿਹੜਾ ਹਾਸਲ ਕੀਤਾ ਸੀ। ਮੈਂ ਤੁਹਾਨੂੰ ਇੱਕ ਘਰ ਦੀਆਂ ਤਸਵੀਰਾਂ ਵੀ ਦਿਖਾਉਣਾ ਕਿ ਪਰਿਵਾਰ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਿਆ, ਤਾਂ ਫਿਰ ਵੀ ਆਪਣੇ ਪੁੱਤ ਨੂੰ ਚੰਗੇ ਸਕੂਲ ਵਿੱਚ ਪਾਇਆ। ਮੋਹਾਲੀ ਦਾ ਮੈਰੀਟੋਰੀਅਸ ਸਕੂਲ ਆ, ਤਾਂ ਉਸ ਅ, ਬ- ਸਕੂਲ ਦੇ ਵਿਦਿਆਰਥੀ ਨੇ ਵੱਡੀ ਮੱਲ ਮਾਰੀ ਆ। ਤਾਂ ਨਤੀਜੇ ਲਗਾਤਾਰ ਆ ਰਹੇ ਨੇ, ਚਾਹੇ ਭਾਵੇਂ ਕਿ ਬਾਰ੍ਹਵੀਂ ਕਲਾਸ ਦੇ ਵਿੱਚੋਂ ਕੁੜੀਆਂ ਫਸਟ, ਸੈਕੰਡ, ਥਰਡ ਰਹੀਆਂ ਤੇ ਦੂਜੇ ਪਾਸੇ ਮੁੰਡਿਆਂ ਨੇ ਵੀ ਅ, ਚੰਗੇ ਨੰਬਰ ਹਾਸਲ ਕੀਤੇ ਨੇ। ਤਸਵੀਰਾਂ ਜਿਹੜੀਆਂ ਸਮੇਂ ਉਸ ਘਰ ਦੀਆਂ ਦਿਖਾ ਰਿਹਾ। ਗ੍ਰੰਥੀ ਸਿੰਘ ਦਾ ਪੁੱਤ ਆ, ਅ, ਗ੍ਰੰਥੀ ਸਿੰਘ ਨੇ ਖੁਦ, ਨਾਲੇ ਪਲੰਬਰ ਦਾ ਵੀ ਕੰਮ ਕਰਦੇ ਨੇ ਤੇ ਇਸ ਤੋਂ ਇਲਾਵਾ ਮਾਂ ਜਿਹੜੀ ਇੱਕ ਯੂਨੀਵਰਸਿਟੀ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਕੰਮ ਕਰਦੀ ਆ ਪ੍ਰਾਈਵੇਟ, ਤੇ ਅਜਿਹੇ ਦੇ ਵਿੱਚ ਇਹ ਇਹ ਗਰੀਬੀ ਹਾਲਤ ਦੇ ਵਿੱਚ ਆਪਣੇ ਪੁੱਤ ਨੂੰ ਪੜ੍ਹਾਇਆ ਤੇ ਅ, ਜਿਹੜਾ ਬੇਟਾ ਉਹਨਾਂ ਦਾ ਅੱਗੇ ਜਾ ਕੇ ਜਿਹੜਾ ਅ, ਵਿਗਿਆਨੀ ਬਣਨਾ ਚਾਹੁੰਦਾ ਏ। ਤਾਂ ਖਾਸ ਕਰਕੇ ਉਸ ਨੌਜਵਾਨ ਨੇ ਵੀ ਅਪੀਲ ਕੀਤੀ ਆ ਕਿ ਗਲਤ ਰਾਹ ਤੇ ਨਹੀਂ ਚੱਲਣਾ ਚਾਹੀਦਾ ਨੌਜਵਾਨਾਂ ਨੂੰ, ਤਾਂ ਤਾਂ ਹੀ ਜਿਹੜਾ ਚੰਗੇ ਮਕਾਮ ਤੇ ਪਹੁੰਚ ਸਕਦੇ ਨੇ। ਇਹ ਨੌਜਵਾਨ ਵੀ ਜਿਹੜਾ ਅੱਗੇ ਜਾ ਕੇ ਵਿਗਿਆਨੀ ਬਣਨਾ ਚਾਹੁੰਦਾ ਹੈ, ਭਾਰਤ ਦੀ ਸੇਵਾ ਕਰਨਾ ਚਾਹੁੰਦਾ ਹੈ। ਤਾਂ ਇਲਾਕੇ ਦੇ ਲਈ ਵੀ ਮਾਣ ਦੀ ਗੱਲ ਆ ਤੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਵੀ ਪਰਿਵਾਰ ਕਰ ਰਿਹਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Mohali, Kharar.